ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਸੋ ਦੋਸਤੋ, ਅੱਜ ਆਪਾਂ ਰਿਐਕਸ਼ਨ ਕਰਨ ਲੱਗੇ ਆ ਕੱਲ ਦੀ ਘਟਨਾ। ਦੋਸਤੋ, ਅ, ਕਿਸੇ ਦੇ ਘਰ ਲੁਟੇਰੇ ਆਏ ਸੀਗੇ ਤੇ ਬੀਬੀ ਘਰੇ ਇਕੱਲੀ ਹੋਈ ਸੀਗੀ, ਨਾਲ ਉਹਦੇ ਬੇਟੇ ਸੀਗੀ ਤੇ ਉਹਨੇ ਬੜੀ ਦਲੇਰੀ ਦੇ ਨਾਲ ਹਨਾ ਲੁਟੇਰਿਆਂ ਦਾ ਸਾਹਮਣਾ ਕੀਤਾ ਤੇ ਵੀਡੀਓ ਵਾਇਰਲ ਹੋਈ ਬਹੁਤ ਜ਼ਿਆਦਾ, ਤੇ ਆਪਾਂ ਉਹਦੇ ਤੇ ਰਿਐਕਸ਼ਨ ਕਰਨ ਲੱਗੇ ਹਾਂ। ਦੇਖਦੇ ਹਾਂ ਵੀ ਕਿਹੜੇ ਤਰੀਕੇ ਦੇ ਨਾਲ ਉਹਨੇ ਆਪਣੇ ਘਰ ਦਾ ਬਚਾਅ ਕੀਤਾ ਤੇ ਵੀਡੀਓ ਨੂੰ ਪੂਰਾ ਦੇਖਿਓ ਦੋਸਤੋ, ਕਿਉਂਕਿ ਇਹ ਇਦਾਂ ਦੀ ਘਟਨਾ ਤੁਹਾਡੇ ਨਾਲ ਵੀ ਵਾਪਰ ਸਕਦੀ ਹੈ। ਆਓ ਫਿਰ ਦੇਖਦੇ ਹਾਂ। ਸਾਹਮਣਾ ਕੀਤਾ ਹਨਾ।
ਹਾਂ, ਉਹਨਾਂ ਨੂੰ ਤਿੰਨਾਂ ਤੋਂ ਨਹੀਂ ਖੋਲਿਆ ਹਨਾ ਗੇਟ।
ਹੂੰ।
ਕੁੰਡੀ ਵੀ ਟੁੱਟ ਜਾਂਦੀ ਹੁੰਦੀ ਆ ਉੱਪਰਲੀ, ਰੋਕ ਕੇ ਰੱਖਿਆ ਹੋਇਆ।
ਦੇਖ ਹੈਂ।
ਹੂੰ। ਨੈਟਵਰਕ ਘੱਟ ਲੈ ਕਰ ਲਾ ਦਸ ਮਿੰਟ। ਖਿੱਚ ਲਿਆ ਸੋਫਾ। ਵਾਹ।
ਹਾਂ।
ਫੋਨ ਲਾ ਤਾ। ਭੱਜ ਗਏ।
ਦੇਖਦੀ ਆ ਉਹ।
ਦੇਖਦੇ ਆ ਵੀ ਕੋਈ ਆ ਜਾਵੇ।
ਉਹ ਦੇਖ, ਦੌੜ ਗਏ ਉਹ।
ਭੱਜ ਗਏ। ਹੈਰਾਨੀ ਦੀ ਗੱਲ ਆ, ਕੋਈ ਆਇਆ ਨਹੀਂ ਨਾ ਆਂਢ ਗੁਆਂਢ।
ਪਤਾ ਨਹੀਂ ਲੱਗਿਆ ਕਿਸੇ ਨੂੰ।
ਭੱਜ ਗਏ।
ਬਹੁਤ ਦਲੇਰੀ ਨਾਲ ਸਾਹਮਣਾ ਕੀਤਾ ਹਨਾ।
ਆਪਣਾ ਨਾਮ?
ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਵੇਰਕੇ ਦੀ ਰਹਿਣ ਵਾਲੀ ਹਾਂ, ਸਟਾਰ ਐਵਨਿਊ ਕਲੋਨੀ ਵਿੱਚ ਰਹਿੰਦੀ ਹਾਂ।
ਕੀ ਘਟਨਾ ਵਾਪਰੀ ਹੈ ਤੇ ਕਦੋਂ ਦਾ ਸਮਾਂ, ਕੀ ਸਮਾਂ?
ਬਜੀਤ ਕੇ?
ਵੇਰਕਾ।
ਸਾਢੇ ਤਿੰਨ ਵਜੇ ਦਾ ਟਾਈਮ ਸੀ।
ਜੀ।
ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਸੀ।
ਤੇ ਨਾਲ ਦੇ ਪਲਾਟ 'ਚ ਤਿੰਨ ਭਾਈ ਖਲੋਤੇ ਸੀ, ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਤਿੰਨੇ ਭਾਈ, ਮੈਂ ਆਣ ਕੇ ਚੇਅਰ ਤੇ ਬੈਠੀ ਸਾਂ ਹਜੇ, ਉਹ ਤਿੰਨੇ ਭਾਈਆਂ ਨੇ ਕੰਧ ਟੱਪ ਕੇ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ। ਤੇ ਮੈਂ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੂਹਾ ਬੰਦ ਕੀਤਾ। ਪਹਿਲੇ ਦੋ ਜਣਿਆਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਖੁੱਲਿਆ ਨਹੀਂ। ਤਿੰਨ ਤੀਸਰਾ ਬਾਹਰ ਤਿਆਰ ਰੱਖਣ ਦਿਆ ਸੀ, ਉਹਨੇ ਵੀ ਨਾਲ ਹੀ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਕੋਲ ਨਾ ਖੁੱਲਿਆ। ਮੇਰੇ ਬੱਚੇ ਬੜਾ ਰੋਏ, ਉਹ ਬਿਮਾਰ ਵੀ ਹੋ ਗਏ ਇਸ ਟੈਨਸ਼ਨ ਦੇ ਨਾਲ। ਤੇ ਨਾਲ
ਮੈਮ, ਉਸ ਟਾਈਮ ਦਾ ਹਾਲਾਤ ਕੀ ਸੀ ਤੁਹਾਡੇ? ਕਿਉਂਕਿ ਇੱਕ ਮਹਿਲਾ ਨੂੰ ਬਹੁਤ ਮੁਸ਼ਕਲ ਹੁੰਦਾ ਹੈ, ਤਿੰਨ ਨੌਜਵਾਨ ਸਨ।
ਮੈਂ ਉਹਨਾਂ ਨੂੰ ਧੱਕਾ ਮਾਰ ਕੇ ਤੇ ਚਿੱਠ ਨਹੀਂ ਲਗਾਈ ਬੂਹੇ ਨੂੰ ਤੇ ਸੋਫਾ ਖਿੱਚ ਕੇ ਨਾਲ ਲਗਾਇਆ। ਉਹਨਾਂ ਨੇ ਮੇਰੀਆਂ ਚੀਕਾਂ ਦੀ ਆਵਾਜ਼ ਸੁਣ ਕੇ ਤੇ ਉਹ ਡਰ ਕੇ ਭੱਜ ਗਏ। ਉਹਨਾਂ ਨੂੰ ਲੱਗਾ ਸ਼ਾਇਦ ਅੰਦਰ ਕੋਈ ਹੋਰ ਵੀ ਹੈਗਾ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਪਾਪਾ ਪਾਪਾ ਕਰਕੇ ਬੁਲਾਉਣ ਕਹਿੰਦੀ ਸੀ ਕਿ ਪਾਪਾ ਨੂੰ ਬੁਲਾਓ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਕਰਦੀ ਹਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦ ਫੜਿਆ ਜਾਵੇ ਤਾਂ ਕਿ ਉਹ ਇਹ ਦੁਬਾਰਾ ਫਿਰ ਨਾ ਮਤਲਬ ਕਿ ਕੋਈ ਕੋਸ਼ਿਸ਼ ਕਰਨ ਵਾਰਦਾਤ।
ਕਿ ਕੰਧ ਟੱਪ ਕੇ ਘਰ ਆਏ ਸੀ?
ਕੰਧ ਟੱਪ ਕੇ ਆਏ ਤੇ ਬੂਹਾ ਖੋਲ ਕੇ ਘਰੋਂ ਬਾਹਰ ਗਏ।
ਤੇ ਬੂਹਾ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਨੇ?
ਜਾਲੀ ਵਾਲਾ ਬੂਹਾ ਤੋੜਨ ਦੀ ਤੋੜਤਾ ਸੀ ਤੇ ਦੂਸਰਾ ਬੂਹਾ ਤੋੜਨ ਦੀ ਕੋਸ਼ਿਸ਼ ਕੀਤੀ।
ਹਾਂਜੀ ਮੈਡਮ, ਕੀ ਮਾਮਲਾ ਜੀ ਇਹ?
ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ ਜੀ?
ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ। ਸੀਸੀਟੀਵੀ ਖੰਗਾਲ ਕੇ ਜੋ ਵੀ ਬੰਦੇ ਤਾਂ ਸਾਹਮਣੇ ਲਿਆਂਦੇ ਜਾਣਗੇ।
ਠੀਕ ਹੈ।
ਹਾਂਜੀ।
ਸੋ ਦੋਸਤੋ, ਅੰਮ੍ਰਿਤਸਰ ਸਾਹਿਬ ਉੱਧਰ ਦੀ ਘਟਨਾ ਇਹ।
ਵੇਰਕਾ ਹੈਗਾ ਨਾ ਦੋਸਤੋ ਉੱਧਰ, ਉੱਥੋਂ ਦੀ ਘਟਨਾ ਇਹ।
ਹਾਂ।
ਤੇ ਕਿਉਂਕਿ ਅਹ, ਉਹਨਾਂ ਦੀ ਬੋਲੀ ਤੋਂ ਲੱਗ ਰਿਹਾ ਸੀਗਾ ਪਤਾ। ਤੇ ਦੋਸਤੋ, ਇਹ ਵੀਡੀਓ ਦੇਖ ਕੇ ਅਹ, ਤੁਹਾਨੂੰ ਇੱਕ ਚੀਜ਼ ਸਬਕ ਲੈਣਾ ਚਾਹੀਦਾ ਵਾ ਸਾਨੂੰ ਸਾਰਿਆਂ ਨੂੰ ਹੀ, ਵੀ ਆਪਣੇ ਘਰ ਦਾ ਅਹ, ਹਨੇਰੇ ਸਵੇਰੇ, ਅੱਜ ਕੱਲ੍ਹ ਤਾਂ ਅੱਗੇ ਤਾਂ ਰਾਤ ਨੂੰ ਹੁੰਦਾ ਸੀ, ਹੁਣ ਤਾਂ ਦਿਨੇ ਲੁਟੇਰੇ ਤੁਰੇ ਫਿਰਦੇ ਰਹਿੰਦੇ। ਇਸ ਕਰਕੇ ਅਹ, ਸਾਨੂੰ ਕਦੇ ਵੀ ਜਦੋਂ ਅਸੀਂ ਖਾਸ ਕਰ ਲੇਡੀਜ਼ ਕਦੇ ਘਰੇ ਇਕੱਲੀਆਂ ਨੇ ਤੇ ਉਹਨਾਂ ਨੂੰ ਹਮੇਸ਼ਾ ਆਪਦਾ ਬੂਹਾ ਜਿਹੜਾ ਹੈਗਾ ਉਹ ਅੰਦਰੋਂ ਬੰਦ ਰੱਖਣਾ ਚਾਹੀਦਾ ਤੇ ਸੀਸੀਟੀਵੀ ਕੈਮਰੇ ਹਰ ਇੱਕ ਘਰ 'ਚ ਲੱਗੇ ਹੋਣੇ ਚਾਹੀਦੇ। ਇੱਕ ਸੇਫਟੀ ਵਾਸਤੇ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਪੱਕਾ ਔਜ਼ਾਰ ਹੋਣਾ ਚਾਹੀਦਾ, ਕਿਉਂਕਿ ਇਹ ਘਟਨਾ ਕਿਸ ਕਦੇ ਵੀ ਕਿਸੇ ਨਾਲ ਵੀ ਦਿਨੇ ਵੀ ਵਾਪਰ ਸਕਦੀ ਹੈ।
ਸਹੀ ਗੱਲ ਆ। ਹੁਣ ਡੇਲੀ ਆਪਾਂ ਦੇਖਦੇ ਹਾਂ ਕੋਈ ਨਾ ਕੋਈ ਨਿਊਜ਼ ਆਉਂਦੀ ਹੈ, ਕਿਸੇ ਨਾਲ ਰਸਤੇ 'ਚ ਇੱਦਾਂ ਦਾ ਹਾਦਸਾ ਹੋ ਗਿਆ ਜਾਂ ਫਿਰ ਘਰਾਂ 'ਚ ਹੀ ਲੋਕ ਸੇਫ ਨਹੀਂ ਹੈਗੇ ਨਾ, ਤੇ ਕਿਵੇਂ ਨਾ ਕਿਵੇਂ ਇਹਨਾਂ ਨੂੰ ਨੱਥ ਪਾਈ ਜਾਵੇ ਨਾ। ਆਪਾਂ ਤਾਂ ਇਤਨਾ ਕਹਿੰਦੇ ਹੁਣ ਇਹਨਾਂ ਨੂੰ ਫੜਨ ਵਾਲੀ ਵੱਡੀ ਗੱਲ ਨਹੀਂ ਹੈਗੀ। ਸੀਸੀਟੀਵੀ ਕੈਮਰੇ ਹੁਣ ਜਿਹੜੇ ਰੋਡ ਤੋਂ ਆਇਆ ਸਭ ਕੁਛ ਖੋਲਿਆ ਜਾ ਸਕਦਾ, ਆਰਾਮ ਨਾਲ ਫੜਿਆ ਸਕਦਾ ਲੁਟੇਰੇ।
ਸੋ ਦੋਸਤੋ, ਇਹੀ ਮੰਗ ਹੈ ਵੀ ਹਨਾ ਵੀ ਜਲਦੀ ਤੋਂ ਜਲਦੀ ਫੜੀ ਜਾਣ।
ਹੂੰ। ਹਾਂ, ਇਨਸਾਫ਼ ਮਿਲੇ।
ਲੇਡੀ ਨੇ ਬਹੁਤ ਦਲੇਰੀ ਦਿਖਾਈ ਹੈ ਨਾ।
ਹਾਂ, ਬਹੁਤ ਜ਼ਿਆਦਾ।
ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ।
ਹੂੰ।
ਸਤਿ ਸ੍ਰੀ ਅਕਾਲ।